ਪੰਜਾਬ 'ਚ ਗੋਲੀਆਂ ਚੱਲਣੀਆਂ, ਸ਼ਰੇਆਮ ਕਤਲ ਹੋ ਜਾਣਾ, ਕਿਸੇ ਦਾ ਵੀ ਲੁੱਟ ਖੋਹ ਹੋਣੀ ਤੇ ਲਗਾਤਾਰ ਇਸ ਤਰ੍ਹਾਂ ਦੀਆਂ ਧਮਕੀਆਂ ਆਣੀਆਂ, ਗੈਂਗਸਟਰਵਾਦ, ਇਸ ਤਰ੍ਹਾਂ ਦਾ ਤਾਂ ਪੰਜਾਬ 'ਚ ਸਭ ਕੁਝ ਨਾਰਮਲ ਹੋ ਗਿਆ। ਤੇ ਇਸ ਨੂੰ ਲੈ ਕੇ ਹੀ ਪੰਜਾਬ ਦੇ ਜਿਹੜੇ ਲੋਕ ਨੇ ਉਹ ਵੀ ਡਰੇ ਹੋਏ ਨੇ, ਕਿਉਂਕਿ ਲਗਾਤਾਰ ਇਸ ਤਰ੍ਹਾਂ ਦੀਆਂ ਜਿਹੜੀ ਘਟਨਾਵਾਂ ਨੇ, ਵਾਰਦਾਤਾਂ ਨੇ, ਪੰਜਾਬ 'ਚ ਬੜੀ ਹੀ ਨਾਰਮਲ ਤੇ ਆਮ ਜਿਹੀ ਗੱਲ ਬਣ ਕੇ ਰਹਿ ਗਈ ਹੈ। ਤੇ ਇਸ ਨੂੰ ਲੈ ਕੇ ਹੀ ਹੁਣ ਜਿਹੜੇ ਹਾਈ ਕੋਰਟ ਹੈਗੇ, ਉਹਨਾਂ ਨੇ ਵੱਡੇ ਸਵਾਲ ਪੰਜਾਬ ਦੇ DGP gaurav yadav ਤੇ ਚੁੱਕੇ ਨੇ। ਤੇ ਇਸੇ ਵੀਡੀਓ 'ਚ ਆਪਾਂ ਗੱਲ ਕਰਾਂਗੇ ਐਸੇ ਕਿਸੇ crime ਦੀ ਨਹੀਂ, ਬਲਕਿ ਉਹ ਸਾਰੇ crime ਜੋ ਪੰਜਾਬ 'ਚ ਹੁਣੀ ਹੋ ਰਹੇ ਨੇ ਤੇ ਉਸ ਨੂੰ ਲੈ ਕੇ ਹੁਣ ਵੱਡੇ ਸਵਾਲ DGP gaurav yadav ਤੇ ਅਦਾਲਤ ਵੱਲੋਂ punjab haryana highcourt ਨੇ ਜਿਹੜੇ ਇਹ ਚੱਕੇ ਨੇ। ਤੇ ਇਸ ਵੀਡੀਓ 'ਚ ਆਪਾਂ ਉਹੀ ਗੱਲ ਕਰਾਂਗੇ ਕਿ ਆਖਿਰਕਾਰ ਕਿਹੜੇ ਸਵਾਲ ਨੇ ਜਿਹੜੇ ਸਾਫ਼ ਤੌਰ ਤੇ ਹੁਣ ਜਿਹੜੇ ਹਾਈ ਕੋਰਟ ਨੇ ਹੈਗੇ ਪੰਜਾਬ ਦੇ ਡੀਜੀਪੀ ਤੇ ਚੱਕੇ ਨੇ, ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਚੱਕੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Crime Chart ਤੇ ਮੇਰਾ ਨਾਮ ਹੈ ਇਸ਼ਿਤਾ ਰਾਠੌੜ। ਬੀਤੇ ਕੱਲ ਹਾਈ ਕੋਰਟ ਵਿੱਚ ਜਿਹੜੇ ਹੈਗੇ ਪੰਜਾਬ ਦੇ DGP gaurav yadav ਦੀ ਪੇਸ਼ੀ ਹੋਈ। ਦਰਅਸਲ ਇਹ ਪੇਸ਼ੀ ਦੱਸਦੀ ਹੈ ਕਿ ਕੁਝ ਦਿਨਾਂ ਪਹਿਲੇ, ਯਾਨੀ ਕਿ ਕੁਝ ਮਹੀਨਿਆਂ ਪਹਿਲੇ ਜੋ ਕਬੱਡੀ ਪਲੇਅਰ rana balachuria ਦਾ ਕਤਲ ਹੋਇਆ ਸੀ, ਉਸ ਕਤਲ ਮਾਮਲੇ 'ਚ ਹੀ ਡੀਜੀਪੀ ਨੂੰ ਬੀਤੇ ਕੱਲ ਪੇਸ਼ ਕੀਤਾ ਗਿਆ। ਤੇ ਬੀਤੇ ਕੱਲ ਜਦੋਂ ਉਹਨਾਂ ਦੀ ਪੇਸ਼ੀ ਹੋਈ ਤੇ ਸਾਫ਼ ਤੌਰ ਤੇ ਵੱਡੇ ਸਵਾਲ ਜਿਹੜੇ ਹੈਗੇ ਅਦਾਲਤ ਨੇ ਡੀਜੀਪੀ ਤੋਂ ਪੁੱਛੇ, ਕਿਉਂਕਿ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਲਗਾਤਾਰ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਸ਼ਰੇਆਮ ਗੋਲੀਆਂ ਚੱਲਣੀਆਂ, ਲੁੱਟ ਖੋਹ ਹੋਣੀਆਂ, ਕਤਲ ਹੋਣਾ, ਇਹ ਬੜੀ ਆਮ ਜਿਹੀ ਗੱਲ ਹੁਣ ਪੰਜਾਬ 'ਚ ਹੋ ਗਈ ਹੈ। ਤੇ ਇਸ ਨੂੰ ਲੈ ਕੇ ਹੀ ਜਦੋਂ ਬੀਤੇ ਕੱਲ ਡੀਜੀਪੀ ਦੀ ਜਿਹੜੀ ਪੇਸ਼ੀ ਹੋਈ, ਉਸ 'ਚ ਸਾਫ਼ ਤੌਰ ਤੇ ਜਿਹੜਾ ਹੈਗਾ ਅਦਾਲਤ ਨੇ ਕਲਾਸ ਡੀਜੀਪੀ ਦੀ ਲਗਾਈ ਹੈ। ਜੀ ਹਾਂ, DGP gaurav yadav ਦੀ ਜਿਹੜੀ ਇਹ ਝਾੜ ਜਿਹੜੀ ਹੈਗੀ ਬੀਤੇ ਦਿਨੀ ਅਦਾਲਤ ਵੱਲੋਂ ਪਈ ਹੈ। ਸਾਫ਼ ਤੌਰ ਤੇ ਯਾਨੀ ਕਿ DGP gaurav yadav ਦੀ ਕਲਾਸ ਜਿਹੜੀ ਹਾਈ ਕੋਰਟ ਨੇ ਲਈ ਹੈ ਤੇ ਵੱਡੇ ਸਵਾਲ ਉਹਨਾਂ ਨੂੰ ਪੰਜਾਬ ਦੇ ਜਿਹੜੇ ਹਾਲਾਤ ਖਰਾਬ ਹੋਏ ਜਾ ਰਹੇ ਨੇ, ਲਗਾਤਾਰ ਜਿਹੜੀਆਂ ਚੀਜ਼ਾਂ ਪੰਜਾਬ 'ਚ ਹੋ ਰਹੀਆਂ ਨੇ, ਉਸ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਹੈਗੇ ਹਾਈ ਕੋਰਟ ਤੇ ਡੀਜੀਪੀ ਤੋਂ ਪੁੱਛੇ, ਜਿਸ 'ਚ ਸਾਫ਼ ਤੌਰ ਤੇ ਜਾਣਕਾਰੀ ਮੁਤਾਬਕ ਅਦਾਲਤ ਵੱਲੋਂ, ਹਾਈ ਕੋਰਟ ਵੱਲੋਂ ਇਹ ਟਿੱਪਣੀ ਜਿਹੜੀ ਹੈਗੀ ਆ ਸਾਫ਼ ਤੌਰ ਤੇ ਡੀਜੀਪੀ ਨੂੰ ਲੈ ਕੇ ਤੇ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਕਹੀ ਗਈ ਕਿ ਇਹ ਜਿਹੜੀ ਧਾਰਨਾ ਬਣ ਚੁੱਕੀ ਹੈ ਕਿ ਪੰਜਾਬ ਸਟੇਟ ਆਫ ਗੈਂਗਸਟਰ ਬਣ ਚੁੱਕਾ ਹੈ। ਸਾਫ਼ ਤੌਰ ਤੇ ਇਹ ਜਿਹੜੀ ਗੱਲ ਹੈਗੀ ਹਾਈ ਕੋਰਟ ਵੱਲੋਂ ਕਹੀ ਗਈ ਕਿ ਪੰਜਾਬ ਜਿਹੜਾ ਹੈਗਾ ਸਟੇਟ ਆਫ ਗੈਂਗਸਟਰ ਬਣ ਚੁੱਕੀ ਹੈ, ਕਿਉਂਕਿ ਗੈਂਗਸਟਰਵਾਦ ਇੰਨਾ ਜ਼ਿਆਦਾ ਪੰਜਾਬ 'ਚ ਹੁਣ ਵੇਖਣ ਨੂੰ ਮਿਲਿਆ ਹੈ ਕਿ ਕਿਸੇ ਨੂੰ ਵੀ ਕਿਸੇ ਚੀਜ਼ ਦਾ ਡਰ ਨਹੀਂ ਹੈ। ਸ਼ਰੇਆਮ ਕਿਸੇ ਦਾ ਵੀ ਕਿਤੇ ਵੀ ਕਤਲ ਹੋ ਜਾਂਦਾ ਗੋਲੀਆਂ ਮਾਰ ਕੇ, ਤੇ ਬਾਅਦ ਚੋਂ ਜਿਹੜੀ ਪੁਲਿਸ ਹੈਗੀ ਇੱਕ ਹੀ ਚੀਜ਼ ਕਹਿ ਦਿੰਦੀ ਕਿ ਆਪਾਂ ਜਿਹੜੇ ਹੈਗੇ ਕਾਰਵਾਈ ਕਰ ਰਹੇ, ਜਾਂਚ ਕਰ ਰਹੇ ਹਾਂ। ਲੇਕਿਨ ਆਖਿਰਕਾਰ ਇਹ ਸਭ ਕੁਝ ਜੋ ਹੋ ਰਿਹਾ, ਪੰਜਾਬ ਦੇ ਜਿਹੜੇ ਹਾਲਾਤ ਬਣਿਆ, ਇਸ ਲਈ ਜ਼ਿੰਮੇਦਾਰ ਕੌਣ ਹੈ? ਇਸ ਤਰ੍ਹਾਂ ਦੇ ਸਾਫ਼ ਤੌਰ ਤੇ ਸਵਾਲ ਜਿਹੜੇ ਹੈਗੇ ਹੁਣ ਅਦਾਲਤ ਨੇ ਡੀਜੀਪੀ ਦੀ ਜਿਹੜੀ ਕਲਾਸ ਲਗਾਉਂਦੇ ਹੋਏ DGP gaurav yadav ਤੋਂ ਪੁੱਛੇ ਨੇ। ਤੇ ਸਾਫ਼ ਤੌਰ ਤੇ ਇਹ ਕਿਹਾ ਕਿ ਸੈਂਕੜੋ ਹਜ਼ਾਰੋਂ ਜਿਹੜੇ ਭੀੜ 'ਚ ਜਿਹੜੇ ਲੋ ਲੋਕ ਆਉਂਦੇ ਨੇ, ਕਿਸੇ ਦਾ ਵੀ ਕਤਲ ਕਰ ਦਿੰਦੇ, ਉਸ ਤੋਂ ਬਾਅਦ ਫਰਾਰ ਹੋ ਜਾਂਦੇ ਨੇ, ਲੇਕਿਨ ਪੁਲਿਸ ਉਹਨਾਂ ਨੂੰ ਹੁਣ ਤੱਕ ਫੜ ਕਿਉਂ ਨਹੀਂ ਪਾ ਰਹੀ? ਆਖਿਰਕਾਰ ਕੀ ਇਸ ਤਰ੍ਹਾਂ ਦੀ ਕਮੀ ਰਹਿ ਰਹੀ ਹੈ ਜਾਂ ਇਸ ਤਰ੍ਹਾਂ ਇੰਨੀ ਭੀੜ ਵਿੱਚ ਜਿਹੜੇ ਹੈਗੇ ਦੋ ਲੋਕ ਆਉਂਦੇ ਨੇ, ਸ਼ਰੇਆਮ ਗੋਲੀਆਂ ਚਲਾਉਂਦੇ ਨੇ, ਉਸ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਤੇ ਆਖਿਰਕਾਰ ਪੰਜਾਬ ਦੀ ਪੁਲਿਸ ਕੀ ਕਰ ਰਹੀ ਹੈ? ਪੰਜਾਬ ਪੁਲਿਸ ਕਰਦੀ ਕੀ ਪਈ ਆ ਕਿ ਉਹ ਜਿਹੜੇ ਗੈਂਗਸਟਰ ਨੇ, ਜਿਹੜੇ ਲੋਕ ਨੇ, ਬਦਮਾਸ਼ ਨੇ, ਜੋ ਫਾਇਰਿੰਗ ਕਰ ਰਹੇ ਨੇ, ਕਿਸੇ ਦਾ ਕਤਲ ਕਰ ਰਹੇ ਨੇ, ਆਖਿਰਕਾਰ ਉਸ ਨੂੰ ਫੜਨ 'ਚ ਪੁਲਿਸ ਜੋ ਹੈਗੀ ਆ ਉਹ ਨਾਕਾਮ ਕਿਉਂ ਹੋ ਰਹੀ? ਇਸ ਤਰ੍ਹਾਂ ਦੇ ਵੱਡੇ ਸਵਾਲ ਜਿਹੜੇ ਹੈਗੇ ਆ ਸਾਫ਼ ਤੌਰ ਤੇ ਹਾਈ ਕੋਰਟ ਨੇ ਜਿਹੜੀ ਡੀਜੀਪੀ ਦੀ ਕਲਾਸ ਲੈਂਦੇ ਹੋਏ ਪੁੱਛੇ। ਤੇ ਇਸ ਤੋਂ ਨਾਲ ਹੀ ਡੀਜੀਪੀ ਨੇ ਵੀ ਜਾਣਕਾਰੀ ਮੁਤਾਬਕ ਇਸ ਤੇ ਸਫਾਈ ਦਿੱਤੀ ਕਿ ਆਪਾਂ ਆਪਰੇਸ਼ਨ ਆਪਣਾ ਜਿਹੜਾ ਪਰਚਾ ਪ੍ਰਹਾਰ ਹੈਗਾ ਉਹ ਚਲਾਇਆ ਹੈਗਾ, ਜਿਸ ਦੇ ਚਾਰ ਹਜ਼ਾਰ ਲੋਕ ਉਸਦੇ ਵਿੱਚ, ਮਤਲਬ ਉਸਦੇ ਅੰਡਰ ਆਪਾਂ ਅਰੈਸਟ ਕਰ ਚੁੱਕੇ। ਲੇਕਿਨ ਇਸ ਤੇ ਵੀ ਅਦਾਲਤ ਨੇ ਫਿਰ ਤੋਂ ਵੱਡੇ ਸਵਾਲ ਖੜੇ ਕਰ ਦਿੱਤੇ ਕਿ ਇਹ ਸਭ ਦੋ ਤਿੰਨ ਸਾਲ ਪਹਿਲਾਂ ਕਿਉਂ ਨਹੀਂ ਹੋਇਆ, ਕਿਉਂਕਿ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਭਗਵੰਤ ਸਰਕਾਰ ਦੀ ਸਰਕਾਰ ਆਈ ਸੀ, ਤੇ ਹੁਣ ਦੋ ਹਜ਼ਾਰ ਸਤਾਈ ਵਿੱਚ ਜਿਹੜੇ ਪੰਜਾਬ 'ਚ ਚੋਣਾਂ, ਲੇਕਿਨ ਹੁਣ ਆਖਿਰਕਾਰ ਜਦੋਂ ਪੰਜਾਬ ਦੇ ਹਾਲਾਤ ਇੰਨੇ ਖਰਾਬ ਹੋ ਗਏ ਨੇ ਤੇ ਇਹ ਆਪਰੇਸ਼ਨ ਹੁਣ ਕਿਉਂ? ਸਾਫ਼ ਤੌਰ ਤੇ ਜਿਹੜਾ ਹੈਗਾ ਝਾੜ ਲਗਾਉਂਦੇ ਹੋਏ ਡੀਜੀਪੀ ਨੂੰ ਹਾਈ ਕੋਰਟ ਨੇ ਇਹ ਕਿਹਾ ਕਿ ਦੋ ਤਿੰਨ ਸਾਲ ਪਹਿਲਾਂ ਇਹ ਕਿਉਂ ਆਪਰੇਸ਼ਨ ਸ਼ੁਰੂ ਨਹੀਂ ਹੋਇਆ। ਹਾਈ ਕੋਰਟ ਨੇ ਜਦੋਂ ਪੰਜਾਬ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਜਾਂ ਡਾਂਟਿਆ ਜਾਂ ਕਹਿ ਲਓ ਕਲਾਸ ਲਿੱਤੀ, ਉਸ ਤੋਂ ਬਾਅਦ ਹੀ ਇਹ ਸਭ ਕਿਉਂ ਸ਼ੁਰੂ ਹੋਇਆ? ਇਸ ਤਰ੍ਹਾਂ ਦੇ ਵੱਡੇ ਸਵਾਲ ਜਿਹੜੇ ਹੈਗੇ ਆ ਸਾਫ਼ ਤੌਰ ਤੇ ਹਾਈ ਕੋਰਟ ਨੇ DGP gaurav yadav ਨੂੰ ਪੁੱਛੇ ਤੇ ਉਹਨਾਂ ਦੀ ਜਿਹੜੀ ਹੈਗੀ ਇੱਕ ਤਰ੍ਹਾਂ ਦੀ ਕਲਾਸ ਲਗਾਈ ਹੈ। ਤੇ ਸਾਫ਼ ਤੌਰ ਤੇ ਜਿਹੜੇ ਹੈਗੇ ਇਹ ਵੱਡੇ ਸਵਾਲ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਜਿਹੜੇ ਹੈਗੇ ਹਾਈ ਕੋਰਟ ਨੇ ਇਸ ਤੇ ਜਵਾਬ DGP gaurav yadav ਤੋਂ ਮੰਗਿਆ। ਤੇ ਜਾਣਕਾਰੀ ਮੁਤਾਬਕ DGP gaurav yadav ਦੇ ਨਾਲ special D G P law and order, S S P Mohali, D I G Ropar range and A G T F, C G I F ਵੀ ਅਦਾਲਤ 'ਚ ਪੇਸ਼ ਹੋਏ ਸੀਗੇ। ਤੇ ਇਹਨਾਂ ਦੇ ਨਾਲ ਹੀ ਵੱਡੇ ਸਵਾਲ ਜਿਹੜੇ ਹੈਗੇ ਸਾਫ਼ ਤੌਰ ਤੇ ਜਿਹੜੇ ਹੈਗੇ ਅਦਾਲਤ ਵੱਲੋਂ ਪੁੱਛੇ ਗਏ ਆ। ਤੇ ਹੁਣ ਅਗਲੀ ਜਿਹੜੀ ਸੁਣਵਾਈ ਇਸ ਮਾਮਲੇ 'ਚ ਹੋਣੀ ਆ ਉਹ ਪੰਜ ਫਰਵਰੀ ਨੂੰ ਹੋਵੇਗੀ, ਯਾਨੀ ਕਿ ਪੰਜ ਫਰਵਰੀ ਨੂੰ ਫਿਰ ਇਸ ਸਾਰੇ ਮਾਮਲੇ ਤੇ ਸੁਣਵਾਈ ਹੋਵੇਗੀ, ਜਦੋਂ DGP gaurav yadav ਪੇਸ਼ ਹੋਣਗੇ ਤੇ ਉਹਨਾਂ ਨੂੰ ਆਪਣਾ ਸਾਰਾ ਸਪਸ਼ਟੀਕਰਨ ਦੇਣਾ ਪਵੇਗਾ, ਜੋ ਜੋ ਵੀ ਹਾਈ ਕੋਰਟ ਨੇ ਸਵਾਲ ਉਹਨਾਂ ਤੋਂ ਪੁੱਛੇ ਨੇ, ਜੋ ਜੋ ਚੀਜ਼ਾਂ ਉਹਨਾਂ ਤੋਂ ਪੁੱਛੀਆਂ ਨਹੀਂ। ਤੇ ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਹੈਗੀ, ਸਭ ਤੋਂ ਅਹਿਮ ਗੱਲ ਇਹ ਹੈਗੀ ਆ ਕਿ ਜਦੋਂ ਇਹ ਸਾਡੇ ਸਵਾਲ ਪੁੱਛੇ ਜਾ ਰਹੇ ਸੀ, ਯਾਨੀ ਕਿ ਬੀਤੇ ਕੱਲ ਜਦੋਂ DGP gaurav yadav ਦੀ ਪੇਸ਼ੀ ਹੋਈ ਸੀਗੀ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ, ਹਾਈ ਕੋਰਟ ਨੇ, ਅਦਾਲਤ ਨੇ ਜਦੋਂ ਉਹਨਾਂ ਨੇ ਵੱਡੇ ਸਵਾਲ ਪੁੱਛੇ, ਉਹਨਾਂ ਦੀ ਜਦੋਂ ਕਲਾਸ ਲਈ, ਤੇ ਉਸ ਤੋਂ ਬਾਅਦ ਹੀ ਉਸੇ ਦੌਰਾਨ ਪੇਸ਼ੀ ਦੌਰਾਨ ਹੀ ਬੀਤੇ ਕੱਲ ਪੰਜਾਬ 'ਚ ਇੱਕ ਹੋਰ ਜਗ੍ਹਾ ਗੋਲੀਆਂ ਚੱਲੀਆਂ, ਜਿਸ ਨੇ ਫੇਰ ਤੋਂ ਵੱਡੇ ਸਵਾਲ ਖੜੇ ਕਰ ਦਿੱਤੇ। ਜਦੋਂ DGP gaurav yadav ਦੀ ਕੱਲ ਪੇਸ਼ੀ ਹੋ ਰਹੀ ਸੀ, ਉਸੇ ਦੌਰਾਨ ਕੱਲ ਮੋਹਾਲੀ 'ਚ ਜਿਹੜਾ ਹੈਗਾ ਐਸਐਸਪੀ ਆਫਿਸ ਦੇ ਕੋਲ ਇੱਕ ਮਰਡਰ ਹੋਇਆ, ਸ਼ਰੇਆਮ ਜਿਹੜੇ ਹੈਗੇ ਆ ਗੋਲੀਆਂ ਚੱਲੀਆਂ ਤੇ ਇੱਕ ਜਿਹੜਾ ਨੌਜਵਾਨ ਸੀਗਾ ਉਸ ਦਾ ਕਤਲ ਹੋ ਗਿਆ ਜਦੋਂ ਇਹ ਪੇਸ਼ੀ ਹੋ ਰਹੀ ਸੀ। ਇਸ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਦੇ ਹਾਲਾਤ ਇਸ ਮੌਜੂਦਾ ਸਮੇਂ 'ਚ ਇੰਨੇ ਜ਼ਿਆਦਾ ਖਰਾਬ ਤੇ ਮਾੜੇ ਹੋ ਚੁੱਕੇ ਨੇ ਕਿ ਜਿਸ ਸਮੇਂ ਹਾਲੇ ਪੇਸ਼ੀ ਚੱਲ ਰਹੀ, ਡੀਜੀਪੀ ਕੋ ਸਵਾਲ ਪੁੱਛੇ ਜਾ ਰਹੇ ਨੇ, ਜਵਾਬ ਮੰਗੇ ਜਾ ਰਹੇ ਨੇ, ਉਹਨਾਂ ਦੀ ਕਲਾਸ ਲੱਗ ਰਹੀ। ਉਸੇ ਦੌਰਾਨ ਬੀਤੇ ਕੱਲ੍ਹ ਇੱਕ ਹੋਰ ਜਿਹੜਾ ਹੈਗਾ ਸ਼ਰੇਆਮ ਕਤਲ ਕਿਸੇ ਦਾ ਹੋ ਜਾਂਦਾ ਤੇ ਉਸ ਉਹ ਵੀ ਸਿਰਫ ਐਸਐਸਪੀ ਆਫਿਸ ਦੇ ਨੇੜੇ, ਜਿੱਥੇ ਇੱਕ ਐਸਐਸਪੀ ਆਫਿਸ ਹੈਗਾ ਉਸ ਦੇ ਨੇੜੇ ਸੋਚੋ ਇਹ ਕਤਲ ਹੋਇਆ। ਇਸ ਨੇ ਫਿਰ ਤੋਂ ਵੱਡੇ ਸਵਾਲ ਜਿਹੜੇ ਹੈਗੇ ਸੁਰੱਖਿਆ ਨੂੰ ਲੈ ਕੇ, ਕਾਨੂੰਨ ਵਿਵਸਥਾ ਨੂੰ ਲੈ ਕੇ ਜਿਹੜੇ ਹੈਗੇ ਆ ਖੜੇ ਕਰ ਦਿੱਤੇ। ਤੇ ਇਸ ਤੇ ਹੀ ਹੁਣ ਆਪਾਂ ਦੱਸਦੇ ਆ ਕਿ ਕੀ ਕੀ ਗੱਲਾਂ ਜਿਹੜੀਆਂ ਸੀਗੀਆਂ ਹਾਈ ਕੋਰਟ ਨੇ DGP gaurav yadav ਦੇ ਸਾਹਮਣੇ ਰੱਖੀਆਂ, ਯਾਨੀ ਕਿ ਉਹਨਾਂ ਨੂੰ ਪੁੱਛੀਆਂ, ਜਿਸ ਤੇ ਉਹਨਾਂ ਨੇ ਸਵਾਲ ਮੰਗਿਆ। ਫਿਰੌਤੀਆਂ ਦੇ ਪੈਸੇ ਕਿੱਥੇ ਜਾ ਰਹੇ? ਸਭ ਤੋਂ ਪਹਿਲੇ ਜਿਹੜਾ ਹਾਈ ਕੋਰਟ ਨੇ ਸਵਾਲ ਪੁੱਛਿਆ ਜਾਂ ਗੱਲ ਗੱਲ ਸਾਫ਼ ਤੌਰ ਤੇ ਜਿਹੜੀ ਹੈਗੀ ਆ ਕੀ ਕੀ ਮਤਲਬ DGP gaurav yadav ਨੂੰ ਹਾਈ ਕੋਰਟ ਨੇ ਕਿਹਾ। ਸਭ ਤੋਂ ਪਹਿਲਾਂ ਹਾਈ ਕੋਰਟ ਨੇ ਕਿਹਾ ਕਿ ਫਿਰੌਤੀਆਂ ਕਿੱਥੇ ਜਾ ਰਹੀਆਂ ਨੇ ਤੇ ਟਰੇਸ ਕਰਨ ਦੀ ਕੀ ਕੋਸ਼ਿਸ਼ ਹੋ ਰਹੀ ਹੈ, ਯਾਨੀ ਕਿ ਜਿਹੜੀ ਵੀ ਫਿਰੌਤੀਆਂ ਦੀ ਕਾਲ ਗੈਂਗਸਟਰਾਂ ਵੱਲੋਂ ਆਉਂਦੀ ਹੈ, ਬਦਮਾਸ਼ ਜਿਹੜੇ ਕਾਲ ਕਰਕੇ ਫਿਰੌਤੀ ਮੰਗਦੇ ਨੇ, ਉਸ ਤੇ ਸਾਫ਼ ਤੌਰ ਤੇ ਹਾਈ ਕੋਰਟ ਨੇ ਜਵਾਬ ਮੰਗਿਆ ਕਿ ਫਿਰੌਤੀ ਜਿਹੜੀ ਮੰਗੇ ਜਾਂਦੇ ਨੇ ਉਹ ਪੈਸੇ ਜਿਹੜੇ ਹੈਗੇ ਟਰਾਂਸਫਰ ਕਰਨ ਲਈ ਜੋ ਵੀ ਹੁੰਦਾ ਉਹ ਪੈਸੇ ਆਖਿਰ ਜਾ ਕਿੱਥੇ ਰਹੇ ਨੇ, ਉਸ ਦਾ ਰਸਤਾ ਕੀ ਹੈ। ਤੇ ਹਰ ਰੋਜ਼ ਜਿਹੜੇ ਹੈਗੇ ਸੈਂਕੜੋ ਕਰੋੜਾਂ ਰੁਪਏ ਜਿਹੜੇ ਹੈਗੇ ਮੰਗੇ ਜਾ ਰਹੇ ਆ, ਲੇਕਿਨ ਇਸ ਦੀ ਜਾਂਚ ਜੋ ਹੈਗੀ ਆ ਉਹ ਕਿਸ ਤਰ੍ਹਾਂ ਹੋ ਰਹੀ ਹੈ, ਯਾਨੀ ਕਿ ਜਾਂਚ ਪੁਲਿਸ ਕਿਵੇਂ ਕਰ ਰਹੀ ਹੈ ਤੇ ਆਖਿਰ ਕਰ ਰਹੀ ਹੈ, ਉਸ ਦਾ ਕੀ ਪ੍ਰੋਸੈਸ ਹੈ, ਇਹ ਸਾਫ਼ ਤੌਰ ਤੋਂ ਹਾਈ ਕੋਰਟ ਨੇ ਸਵਾਲ ਪੁੱਛਿਆ। ਤੇ ਉਸ ਤੋਂ ਬਾਅਦ ਕਿਹਾ ਕਿ ਜਿਹੜੇ ਪੈਸੇ ਯਾਨੀ ਕਿ ਜਿਹੜੇ ਫਿਰੌਤੀ ਉਹ ਗੈਂਗਸਟਰ ਬਦਮਾਸ਼ ਮੰਗਦੇ ਨੇ ਉਹ ਪੈਸੇ ਕਿੱਥੇ ਜਾ ਰਹੇ ਨੇ। ਸਭ ਤੋਂ ਪਹਿਲਾਂ ਇਹ ਸਭ ਤੋਂ ਵੱਡਾ ਸਵਾਲ ਜਿਹੜਾ ਹੈਗਾ ਜਾਂ ਇੱਕ ਗੱਲ ਜਿਹੜਾ ਇੱਕ ਸਾਫ਼ ਤੌਰ ਤੋਂ ਜਿਹੜੀ ਚੀਜ਼ ਹੈਗੀ ਆ ਉਹ ਡੀਜੀਪੀ ਤੋਂ ਪੁੱਛੀ ਗਈ। ਉਸ ਤੋਂ ਬਾਅਦ ਕਾਤਲਾਂ ਨੂੰ ਫੜਨ 'ਚ ਦੇਰੀ ਕਿਉਂ? ਦੂਸਰੀ ਗੱਲ ਇਹ ਪੁੱਛੀ ਗਈ ਕਿ ਐਸਐਸਪੀ ਕੋ ਇਹ ਪੁੱਛਿਆ ਗਿਆ ਕਿ ਕਾਤਲਾਂ ਨੂੰ ਫੜਨ ਲਈ ਪੱਚੀ ਦਿਨ ਕਿਉਂ ਲੱਗੇ? ਜਦੋਂ ਵੀ ਕਿਸੇ ਦਾ ਕਤਲ ਹੋਇਆ, ਜਦੋਂ balachuria ਦਾ ਵੀ ਕਤਲ ਹੋਇਆ ਤੇ ਇੰਨੀ ਜਦੋਂ ਟਾਈਮ ਜਿਹੜਾ ਹੈਗਾ ਕਾਤਲਾਂ ਨੂੰ ਫੜਨ 'ਚ, ਜਿਹੜੇ ਬਦਮਾਸ਼ ਨੇ, ਜਿਹੜੇ ਆਰੋਪੀ ਨੇ, ਮੁਲਜ਼ਮ ਨੇ, ਉਹਨਾਂ ਨੂੰ ਫੜਨ 'ਚ ਆਖਿਰ ਪੱਚੀ ਦਿਨ ਕਿਉਂ ਲੱਗੇ? ਇਹ ਸਾਫ਼ ਤੌਰ ਤੋਂ ਵੱਡਾ ਸਵਾਲ ਐਸਐਸਪੀ ਨੂੰ ਹਾਈ ਕੋਰਟ ਨੇ ਪੁੱਛਿਆ ਸਾਫ਼ ਤੌਰ ਤੇ ਕਿ ਐਸਐਸਪੀ ਜਿਹੜੀ ਹੈਗੀ ਹੈ ਕਾਰਵਾਈ ਕਿਉਂ ਨਹੀਂ ਉਹਨਾਂ ਨੇ ਟਾਈਮ ਤੇ ਕੀਤੀ। ਤੇ ਐਸਐਸਪੀ ਮੋਹਾਲੀ ਨੂੰ ਇਹ ਪੁੱਛਿਆ ਗਿਆ ਕਿ ਹੱਤਿਆ ਕਰਨ ਵਾਲੇ ਜਿਹੜੇ ਕਤਲ ਕਰਨ ਵਾਲੇ ਗੈਂਗਸਟਰ ਨੂੰ ਉਹਨਾਂ ਨੂੰ ਫੜਨ 'ਚ ਪੱਚੀ ਦਿਨ ਕਿਉਂ ਲੱਗੇ, ਕਿਉਂਕਿ ਪੱਚੀ ਦਿਨ ਬਹੁਤ ਜ਼ਿਆਦਾ ਨੇ। ਇਹ ਸਾਫ਼ ਤੌਰ ਤੋਂ ਹਾਈ ਕੋਰਟ ਨੇ ਜਿਹੜਾ ਹੈਗਾ ਵੱਡਾ ਸਵਾਲ ਜਿਹੜੇ ਹੈਗੇ ਐਸਐਸਪੀ ਮੋਹਾਲੀ ਤੇ ਖੜੇ ਕੀਤੇ ਨੇ। ਸਿਆਸੀਆਂ ਨੂੰ ਜ਼ਿਆਦਾ ਸਿਕਿਉਰਿਟੀ ਕਿਉਂ? ਉਸ ਤੋਂ ਬਾਅਦ ਤੀਸਰੀ ਜਿਹੜੀ ਹਾਈ ਕੋਰਟ ਨੇ ਜਿਹੜੀ ਗੱਲ ਕਹੀ ਕਿ ਰਾਜਨੀਤਿਕ ਕਾਰਜਕ੍ਰਮ 'ਚ ਜਿਹੜੇ ਜ਼ਿਆਦਾ ਸਿਕਿਉਰਿਟੀ ਕਿਉਂ ਦਿੱਤੀ ਜਾਂਦੀ, ਯਾਨੀ ਕਿ ਕੋਈ ਵੀ ਪੋਲੀਟੀਕਲ ਜਦੋਂ ਪ੍ਰੋਗਰਾਮ ਹੁੰਦਾ ਉਸ ਦੇ ਵਿੱਚ ਜਿਹੜੀ ਹੈਗੀ ਸਿਕਿਉਰਿਟੀ ਪੁਲਿਸ ਦੀ ਹੋਵੇ, ਜਿੰਨੇ ਵੀ ਹੋ ਗਏ ਮੁਲਾਜ਼ਮ ਉਹਨਾਂ ਦੀ ਜਿਹੜੀ ਸਿਕਿਉਰਿਟੀ ਯਾਨੀ ਕਿ ਪੋਲੀਟੀਕਲ ਪ੍ਰੋਗਰਾਮ 'ਚ ਜ਼ਿਆਦਾ ਦਿੱਤੀ ਜਾਂਦੀ। ਹਾਲਾਂਕਿ ਸਾਫ਼ ਤੌਰ ਤੇ ਹਾਈ ਕੋਰਟ ਨੇ ਕਿਹਾ ਕਿ ਪੰਜਾਬ ਪੁਲਿਸ ਦੇ ਅਠਾਸੀ ਹਜ਼ਾਰ ਤੋਂ ਜ਼ਿਆਦਾ ਪੁਲਿਸ ਕਰਮੀ ਨੇ, ਲੇਕਿਨ ਫਿਰ ਵੀ ਜੇ ਗੱਲ ਕਰੀਏ ਵੀਆਈਪੀ ਡਿਊਟੀ ਜਦੋਂ ਲਗਾਉਂਦੇ ਨੇ ਤੇ ਆਮ ਜਨਤਾ ਦੇ ਜਿਹੜੇ ਕਾਰਜਕ੍ਰਮ, ਯਾਨੀ ਕਿ ਜਦੋਂ ਆਮ ਆਦਮੀ ਪਾਰਟੀ ਦਾ ਕਾਰਜਕ੍ਰਮ ਯਾਨੀ ਕਿ ਲੋਕਲ ਜਦੋਂ ਜਦੋਂ ਲੋਕਾਂ ਦਾ ਕੋਈ ਪ੍ਰੋਗਰਾਮ ਹੁੰਦਾ ਉਹ 'ਚ ਸਿਰਫ ਸੱਤ ਤੇ ਅੱਠ ਸੁਰੱਖਿਆ ਕਰਮੀ ਹੀ ਕਿਉਂ ਦਿੱਤੇ ਜਾਂਦੇ ਨੇ, ਜਦ ਕਿ ਗੱਲ ਕਰੀਏ ਰਾਜਨੀਤਿਕ ਕਿਸੇ ਪ੍ਰੋਗਰਾਮ ਦੀ ਤੇ ਦੋ ਸੌ ਤੋਂ ਜ਼ਿਆਦਾ ਜਿਹੜੇ ਮੁਲਾਜ਼ਮ ਨੇ, ਜਿਹੜੇ ਪੁਲਿਸ ਕਰਮੀ ਨੇ ਉੱਥੇ ਤੈਨਾਤ ਹੁੰਦੇ। ਇਹ ਵੀ ਵੱਡੇ ਸਵਾਲ ਹਾਈ ਕੋਰਟ ਨੇ ਜਿਹੜੇ ਚੁੱਕਦੇ ਹੋਏ ਸਵਾਲ ਜਿਹੜਾ ਹੈਗਾ ਚੁੱਕਦੇ ਹੋਏ ਜਵਾਬ ਮੰਗੇ ਨੇ। ਹਥਿਆਰਾਂ ਵਾਲੇ ਗਾਣਿਆਂ ਤੇ ਰੋਕ ਕਿਉਂ ਨਹੀਂ? ਉਸ ਤੋਂ ਬਾਅਦ ਸਾਫ਼ ਤੌਰ ਤੇ ਹਾਈ ਕੋਰਟ ਨੇ ਇਹ ਵੀ ਕਿਹਾ ਕਿ ਗੈਂਗਸਟਰ ਹਥਿਆਰ ਜਿਹੜੇ ਸਿੰਗਰ ਜਿਹੜੇ ਵੱਧ ਚੜ੍ਹ ਕੇ ਜਿਹੜੀ ਦਿਖਾਏ ਜਾਂਦੇ, ਯਾਨੀ ਕਿ ਜੋ ਸੌਂਗਸ ਆਉਂਦੇ ਨੇ ਜਾਂ ਜਿਸ 'ਚ ਗੈਂਗਸਟਰਵਾਦ ਨੂੰ ਪ੍ਰਮੋਟ ਕੀਤਾ ਜਾਂਦਾ ਹੈ, ਹਥਿਆਰ ਦਿਖਾਏ ਜਾਂਦੇ ਨੇ ਸਾਫ਼ ਤੌਰ ਤੇ, ਕਿਉਂਕਿ ਅਸੀਂ ਦੇਖਦੇ ਕਿ ਜ਼ਿਆਦਾਤਰ ਜਦੋਂ ਗੈਂਗਸਟਰਵਾਦ ਦੀ ਗੱਲ ਹੋ ਰਹੀ ਹੈ, ਜਿੱਥੇ ਇੱਕ ਦੂਜੇ ਨੂੰ ਮਾਰਨ ਦੀ ਗੱਲ ਹੋ ਰਹੀ ਹੈ ਜਾਂ ਇਸ ਤਰ੍ਹਾਂ ਦਾ ਜੋ ਕੋਈ ਗਾਣਾ ਹੈ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਹੈਗੀ ਆ ਜਿੱਥੇ ਹਥਿਆਰਾਂ ਨੂੰ ਪ੍ਰਮੋਟ ਕੀਤਾ ਜਾਂਦਾ, ਇਸ ਤਰ੍ਹਾਂ ਤੇ ਕਿਉਂ ਇਸ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਜਾਂ ਰੋਕ ਕਿਉਂ ਨਹੀਂ ਲਗਾਈ ਜਾ ਰਹੀ? ਕਿ ਸਾਫ਼ ਤੌਰ ਤੇ ਸੁਣਵਾਈ ਦੌਰਾਨ ਹਾਈ ਕੋਰਟ ਨੇ ਕਿਹਾ ਕਿ ਜਿਹੜੇ ਗੈਂਗਸਟਰ ਤੇ ਹਥਿਆਰ ਜ਼ਿਆਦਾ ਦਿਖਾਉਂਦੇ ਨੇ ਜਾਂ ਉਸ ਨੂੰ ਪ੍ਰਮੋਟ ਕਰਦੇ ਨੇ, ਉਸ ਤੇ ਵੀ ਸਾਫ਼ ਤੌਰ ਤੇ ਜਿਹੜਾ ਹਾਈ ਕੋਰਟ ਨੇ ਹੁਣ ਇਤਰਾਜ਼ ਜਤਾਇਆ। ਤੇ ਹਾਈ ਕੋਰਟ ਨੇ ਡੀਜੀਪੀ ਨੂੰ ਇਹ ਵੀ ਜਾਣਕਾਰੀ ਮੁਤਾਬਕ ਕਿਹਾ ਕਿ ਇਸ ਤਰ੍ਹਾਂ ਜਿਹੜੇ ਵੀ ਲੋਕ ਕਰ ਰਹੇ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ, ਯਾਨੀ ਕਿ ਜੋ ਲੋਕ ਹਥਿਆਰਾਂ ਨੂੰ ਪ੍ਰਮੋਟ ਕਰਕੇ ਕੋਈ ਵੀਡੀਓ ਬਣਾ ਰਹੇ ਨੇ ਜਾਂ ਫਿਰ ਕੋਈ ਗੈਂਗਸਟਰਵਾਦ ਨੂੰ ਪ੍ਰਮੋਟ ਕਰਕੇ ਇਸ ਤਰ੍ਹਾਂ ਦੀ ਅਗਰ ਕੋਈ ਕੰਟੈਂਟ ਕ੍ਰੀਏਟ ਕਰ ਰਿਹਾ ਤਾਂ ਉਸ ਖਿਲਾਫ ਸਖਤ ਕਾਰਵਾਈ ਦੇ ਆਦੇਸ਼ ਜਿਹੜੇ ਹੈਗੇ ਗੱਲ ਕੀਤੀ ਹੈਗੀ ਸਾਫ਼ ਤੌਰ ਤੇ ਹਾਈ ਕੋਰਟ ਨੇ। ਤੇ ਕੋਰਟ ਨੇ ਇਸ ਤਰ੍ਹਾਂ ਸਾਫ਼ ਤੌਰ ਤੇ ਕਿਹਾ ਕਿ ਸੋਸ਼ਲ ਮੀਡੀਆ ਤੇ ਗੈਂਗਸਟਰ ਨੂੰ ਪ੍ਰਮੋਟ ਕਰਨ ਵਾਲੇ ਵੀਡੀਓ ਨੂੰ ਹਟਾਇਆ ਜਾਵੇ ਤੇ ਉਹਨਾਂ ਦੇ ਜਿਹੜੇ you are you R L ਜੋ ਹੁੰਦੇ ਉਹਨਾਂ ਨੂੰ ਬਲੌਕ ਕਰਨ ਦੇ ਆਦੇਸ਼ ਜਾਰੀ ਕੀਤੇ ਜਾਣ। ਇਸ ਤਰ੍ਹਾਂ ਦੇ ਵੱਡਾ ਜਿਹੜਾ ਹੈ ਸਾਫ਼ ਤੌਰ ਤੇ ਹਾਈ ਕੋਰਟ ਨੇ ਆਦੇਸ਼ ਜਿਹੜੇ ਹੈਗੇ DGP gaurav yadav ਨੂੰ ਦਿੱਤੇ ਨੇ। ਡੀਜੀਪੀ ਤੋਂ ਮੰਗਿਆ ਇੱਕ ਹਫ਼ਤੇ 'ਚ ਜਵਾਬ। ਤੇ ਨਾਲ ਹੀ ਅੱਗੇ ਹਾਈ ਕੋਰਟ ਨੇ ਕਿਹਾ ਕਿ ਕਿੰਨੇ ਸ਼ੂਟਰ ਹੁਣ ਤੱਕ ਫੜੇ ਗਏ ਨੇ, ਇਹ ਸਵਾਲ ਪੁੱਛਿਆ ਤੇ ਕਿੰਨੇ ਪੈਸੇ ਵਸੂਲ ਹੋਏ ਨੇ, ਇੱਕ ਹਫ਼ਤੇ ਦੇ ਅੰਦਰ ਅੰਦਰ ਨਿਆ ਐਫੀਡੈਵਿਟ ਦਿੱਤਾ ਜਾਵੇ, ਯਾਨੀ ਕਿ DGP gaurav yadav ਤੋਂ ਨਿਆ ਐਫੀਡੈਵਿਟ ਜਿਹੜਾ ਹੈਗਾ ਸਵਾਲ ਜਿਹੜੇ ਹੈਗੇ ਮਤਲਬ ਜਵਾਬ ਮੰਗੇ ਗਏ ਹਾਈ ਕੋਰਟ ਨੇ ਕਿ ਇਹ ਦੱਸਿਆ ਜਾਵੇ ਹੁਣ ਤੱਕ ਜਿੰਨੇ ਵੀ ਕਤਲ ਹੋਏ ਨੇ, ਜਿੰਨੇ ਵੀ ਲੁੱਟ ਹੋਈ ਆ, ਹੁਣ ਉਹ 'ਚ ਜਿੰਨੇ ਵੀ ਸ਼ੂਟਰ ਨੇ ਹੁਣ ਤੱਕ ਉਹ ਕਿੰਨੇ ਉਹਨਾਂ 'ਚੋਂ ਬਦਮਾਸ਼ ਸ਼ੂਟਰ ਫੜੇ ਗਏ ਨੇ ਤੇ ਉਹਨਾਂ ਤੋਂ ਜਿੰਨੇ ਵੀ ਪੈਸੇ ਯਾਨੀ ਕਿ ਉਹਨਾਂ ਨੇ ਰੰਗਦਾਰੀ ਜਿਹੜੀ ਲਿੱਤੀ ਆ ਉਹਨਾਂ ਚੋਂ ਕਿੰਨੇ ਪੈਸੇ ਵਸੂਲ ਹੋਣੇ। ਇਹ ਸਾਫ਼ ਤੌਰ ਤੇ ਹਾਈ ਕੋਰਟ ਨੇ ਡੀਜੀਪੀ ਪੰਜਾਬ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਹੈਗਾ ਉਹਨਾਂ ਕੋਲ ਜਵਾਬ ਮੰਗਿਆ, ਯਾਨੀ ਕਿ ਇੱਕ ਹਫ਼ਤੇ ਦੇ ਅੰਦਰ ਜਿਹੜਾ ਹੈਗਾ ਬੀਤੇ ਕੱਲ ਪੇਸ਼ੀ ਹੋਈ ਆ ਤੇ ਇੱਕ ਹਫ਼ਤੇ ਦੇ ਅੰਦਰ ਹੁਣ DGP gaurav yadav ਨੂੰ ਇਸ ਦਾ ਜਵਾਬ ਹਾਈ ਕੋਰਟ ਨੂੰ ਅਦਾਲਤ ਨੂੰ ਦੇਣਾ ਪਵੇਗਾ ਕਿ ਆਖਿਰਕਾਰ ਜੋ ਹੁਣ ਤੱਕ ਚੀਜ਼ਾਂ ਹੋਈਆਂ, ਯਾਨੀ ਕਿ ਕਿੰਨੇ ਸ਼ੂਟਰ ਫੜੇ ਗਏ ਆ ਤੇ ਉਹਦੇ ਵਿੱਚ ਜਿੰਨੀ ਵੀ ਘਟਨਾਵਾਂ ਹੁਣ ਤੱਕ ਹੋਈਆਂ ਉਹਨਾਂ ਦੀ ਸੀਸੀਟੀਵੀ, ਮੋਬਾਈਲ ਤੇ ਜਿੰਨੇ ਵੀ ਕੈਮਰੇ 'ਚ ਫੁਟੇਜ ਸ਼ੂਟ ਹੋਈ ਆ ਉਹ ਸਾਰੀ ਜਿਹੜੀ ਜਾਣਕਾਰੀ ਹੈਗੀ ਆ ਸਾਰੇ ਜਵਾਬ ਸਮੇਤ ਹਾਈ ਕੋਰਟ ਨੂੰ DGP gaurav yadav ਨੂੰ ਇੱਕ ਹਫ਼ਤੇ ਦੇ ਅੰਦਰ ਦੇਣੇ ਪੈਣਗੇ। ਤੇ ਇਸ ਦੇ ਨਾਲ ਹੀ ਘਟਨਾ ਦੀ ਜ਼ਿੰਮੇਵਾਰੀ ਜਿੰਨੇ ਲਈ ਹੈ, ਕਾਲ ਜਿੰਨੇ ਪੈਸੇ ਆਏ ਹੈ ਤੇ ਉਸ ਦੇ ਨਾਲ ਹੀ ਜਿਹੜੇ ਭੀੜ ਭਾੜ ਵਾਲੇ ਇਲਾਕੇ ਨੇ ਉੱਥੇ ਸਾਫ਼ ਤੌਰ ਤੇ ਨਵੇਂ ਸੀਸੀਟੀਵੀ ਜਿਹੜੇ ਕੈਮਰੇਜ਼ ਨੇ ਉਹ ਲਗਾਉਣ ਦੇ ਆਦੇਸ਼ ਵੀ ਹਾਈ ਕੋਰਟ ਨੇ ਸਾਫ਼ ਤੌਰ ਤੇ ਦੇ ਦਿੱਤੇ ਨੇ। ਤੇ ਇਸ ਦੇ ਨਾਲ ਇਹ ਵੀ ਕਿਹਾ ਹੈ ਕਿ ਇਸ ਦੇ ਲਈ ਅਲੱਗ ਬਜਟ ਵੀ ਜਿਹੜਾ ਹੈਗਾ ਸਰਕਾਰ ਜੋ ਹੈਗੀ ਆ ਉਪਲਬਧ ਕਰਾਵੇ, ਯਾਨੀ ਕਿ ਸਰਕਾਰ ਸਾਫ਼ ਤੌਰ ਤੇ ਇਸ ਲਈ ਬਜਟ ਦਿੱਤਾ ਜਾਵੇ ਤਾਂ ਕਿ ਜਿਹੜੇ ਭੀੜ ਭਾੜ ਵਾਲੇ ਇਲਾਕੇ ਨੇ ਜਿੱਥੇ ਸੀਸੀਟੀਵੀ ਕੈਮਰਾਜ਼ ਨਹੀਂ, ਲੇਕਿਨ ਜਿੱਥੇ ਇੱਦਾਂ ਦੀ ਕੋਈ ਵਾਰਦਾਤ ਅੰਜਾਮ ਦੇ ਸਕਦੀ, ਕਿਉਂਕਿ ਸੂਨਸਾਨ ਇਲਾਕੇ ਜਦੋਂ ਇਸ ਤਰ੍ਹਾਂ ਦੇ ਬਦਮਾਸ਼ ਦੇਖਦੇ ਨੇ ਉੱਥੇ ਹੀ ਇਸ ਤਰ੍ਹਾਂ ਦੇ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤੇ ਇਸ ਆ ਜਿਹੜਾ ਹੈਗਾ ਵੱਡੇ ਜਵਾਬ ਜਿਹੜੇ ਹੈਗੇ ਹਾਈ ਕੋਰਟ ਨੇ ਜਿਹੜੇ ਹੈਗੇ DGP gaurav yadav ਤੋਂ ਮੰਗੇ ਨੇ। ਤੇ ਇਸ ਦੇ ਨਾਲ ਹੀ ਐਸਐਸਪੀ ਆਫਿਸ ਤੇ ਬੀਤੇ ਕੱਲ ਜਿਹੜੀ ਹੋਈ ਸੀ, ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਜਦੋਂ ਕੱਲ ਪੇਸ਼ੀ ਹੋਈ ਉਸੇ ਦੌਰਾਨ ਜਿਹੜੀ ਹੈਗੀ ਐਸਐਸਪੀ ਆਫਿਸ ਦੇ ਕੋਲ ਹੀ ਬੀਤੇ ਕੱਲ ਮਰਡਰ ਹੋਇਆ, ਜਿਸ ਦੌਰਾਨ ਇਹ ਪੇਸ਼ੀ ਹੋ ਰਹੀ ਸੀ। ਤੇ ਇਸ ਤੇ ਵੀ ਹੁਣ ਵੱਡੇ ਆਦੇਸ਼ ਜਿਹੜੇ ਹੈਗੇ ਆ ਹਾਈ ਕੋਰਟ ਨੇ DGP gaurav yadav ਨੂੰ ਦਿੱਤੇ ਨੇ। ਸਾਫ਼ ਤੌਰ ਤੇ DGP gaurav yadav ਨੂੰ ਇਸ ਮਾਮਲੇ 'ਚ, ਯਾਨੀ ਕਿ ਜੋ ਬੀਤੇ ਕੱਲ ਵੀ ਕਤਲ ਹੋਇਆ, ਇਸ ਮਾਮਲੇ 'ਚ ਵੀ ਰਿਪੋਰਟ ਦੇਣ ਤੇ ਜ਼ਿੰਮੇਵਾਰੀ ਦੇਣ ਦੀ ਨਿਰਦੇਸ਼ ਦਿੱਤੇ ਨੇ, ਯਾਨੀ ਕਿ ਇਸ ਤੇ ਵੀ ਰਿਪੋਰਟ ਦਿੱਤੀ ਜਾਵੇ ਤੇ ਇਸ ਤੇ ਵੀ ਦੱਸਿਆ ਜਾਵੇ ਕਿ ਆਖਿਰਕਾਰ ਕੌਣ ਜ਼ਿੰਮੇਵਾਰ ਹੈ, ਕੀ ਹੋ ਗਈ, ਯਾਨੀ ਕਿ ਇਸ ਦੀ ਵੀ ਜਵਾਬਦੇਹੀ ਹੁਣ DGP gaurav yadav ਦੀ ਹੈ। ਹਾਲਾਂਕਿ ਸਾਫ਼ ਤੌਰ ਤੇ DGP gaurav yadav ਨੇ ਵੀ ਆਪਣਾ ਸਪਸ਼ਟੀਕਰਨ ਦਿੱਤਾ, ਆਪਣੀ ਜਿਹੜੀ ਗੱਲ ਸੀਗੀ ਉਹ ਹਾਈ ਕੋਰਟ ਦੇ ਅੱਗੇ ਰੱਖੀ, ਲੇਕਿਨ ਇਸ ਨੇ ਲੇਕਿਨ ਹੁਣ ਸਾਫ਼ ਤੌਰ ਤੇ ਜਿਹੜੇ ਸਖਤ ਆਦੇਸ਼ ਨੇ ਹਾਈ ਕੋਰਟ ਵੱਲੋਂ, ਉਹ ਆਦੇਸ਼ ਜਿਹੜੇ ਨੇ ਹੁਣ DGP gaurav yadav ਨੂੰ ਦਿੱਤੇ ਨੇ, ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਦਿਨ ਬ ਦਿਨ ਜਿਹੜੇ ਹੈਗੇ ਬਦ ਤੋਂ ਬਦਤਰ ਹੋਣੇ ਨੇ। ਸ਼ਰੇਆਮ ਗੋਲੀ ਚੱਲ ਰਹੀ ਹੈ, ਸ਼ਰੇਆਮ ਕਤਲ ਹੋ ਰਿਹਾ ਤੇ ਬੀਤੇ ਕੱਲ੍ਹ ਇੱਕ ਹੋਰ ਕਤਲ ਜਿਹੜਾ ਹੈਗਾ ਐਸਐਸਪੀ ਆਫਿਸ ਦੇ ਕੋਲ, ਜਿੱਥੇ ਐਸਐਸਪੀ ਆਫਿਸ ਹੈ ਤੇ ਉਸ ਦਾ ਹੀ ਹਵਾਲਾ ਦਿੰਦੇ ਹੋਏ ਹੁਣ ਸਖਤ ਰੁਖ ਜਿਹੜਾ ਹੈਗਾ ਹਾਈ ਕੋਰਟ ਨੇ ਪੰਜਾਬ ਪੁਲਿਸ ਤੇ ਡੀਜੀਪੀ ਦੇ ਜਿਹੜਾ ਹੈਗਾ ਅਪਣਾਇਆ ਤੇ ਉਹਨਾਂ ਤੋਂ ਸਵਾਲ ਮੰਗੇ ਨੇ ਕਿ ਆਖਿਰਕਾਰ ਜੇ ਐਸਐਸਪੀ ਆਫਿਸ ਦੇ ਕੋਲ ਹੀ ਇਸ ਤਰ੍ਹਾਂ ਦੀ ਘਟਨਾਵਾਂ ਹੋਣਗੀਆਂ, ਐਸਐਸਪੀ ਆਫਿਸ ਜਿੱਥੇ ਹੈਗਾ ਉਹਦੇ ਕੋਲ ਹੀ ਜਿਹੜਾ ਸ਼ਰੇਆਮ ਕਤਲ ਹੋ ਰਿਹਾ ਤੇ ਕਾਨੂੰਨ ਵਿਵਸਥਾ ਪੰਜਾਬ ਦੀ ਕਿੱਥੇ ਜਾ ਰਹੀ ਹੈ। ਤੇ ਹੁਣ ਇਹ ਸਾਰੀ ਚੀਜ਼ਾਂ ਤੇ ਜਿਹੜੀ ਹੈਗੀ ਹਾਈ ਕੋਰਟ ਸਖਤ ਹੋ ਗਈ ਹੈ ਤੇ ਸਾਫ਼ ਤੌਰ ਤੇ ਹੁਣ ਪੰਜਾਬ ਦੇ ਜਿਹੜੇ DGP gaurav yadav ਨੇ ਉਹਨਾਂ ਕੋਲ ਇੱਕ ਹਫ਼ਤੇ ਦੇ ਅੰਦਰ ਅੰਦਰ ਜਵਾਬ ਮੰਗਿਆ ਤੇ ਸਾਰਾ ਸਪਸ਼ਟੀਕਰਨ ਮੰਗਿਆ। ਤੇ ਹੁਣ ਫਿਲਹਾਲ ਅਗਲੀ ਜਿਹੜੀ ਸੁਣਵਾਈ ਹੈ ਉਹ ਪੰਜ ਫਰਵਰੀ ਨੂੰ ਹੋਵੇਗੀ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਪੰਜ ਫਰਵਰੀ ਨੂੰ ਜਿਹੜੇ DGP gaurav yadav ਨੇ ਇਨ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਸਵਾਲ ਨੇ ਜੋ ਕਿ ਹਾਈ ਕੋਰਟ ਨੇ ਉਹਨਾਂ ਤੋਂ ਪੁੱਛੇ ਨੇ, ਜਵਾਬ ਜਿਸ ਤਰ੍ਹਾਂ ਦੇ ਮੰਗੇ ਨੇ, ਉਸ ਤੇ ਕੀ ਸਪਸ਼ਟੀਕਰਨ ਤੇ ਕੀ ਕੀ ਜਿਹੜੀ ਗੱਲਾਂ ਨੇ ਉਹ ਆਪਣਾ ਕੀ ਕੀ ਪੁਆਇੰਟਸ ਨੇ ਜਾਂ ਸਪਸ਼ਟੀਕਰਨ ਜੋ ਹੈਗੇ ਹੁਣ ਅਦਾਲਤ ਤੋਂ ਦੇਣਗੇ। ਤੇ ਆਖਿਰਕਾਰ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਕਦੋਂ ਤੱਕ ਸਹੀ ਹੋਣਗੇ ਤੇ ਕਦੋਂ ਤੱਕ ਜਿਹੜੀ ਹੈਗੀ ਆ ਪੰਜਾਬ 'ਚ ਹਾਲਾਤ ਸਹੀ ਹੋਣਗੇ ਤੇ ਆਖਿਰਕਾਰ ਕਦੋਂ ਇਹ ਸਾਰੀ ਜਿਹੜੀ ਚੀਜ਼ਾਂ ਹੋ ਰਹੀਆਂ ਨੇ ਇਸ ਤੇ ਜਿਹੜੀ ਹੈਗੀ ਆ ਕੰਟਰੋਲ ਕਰਨ 'ਚ ਪੁਲਿਸ ਕਾਮਯਾਬ ਹੋ ਪਾਏਗੀ, ਕਿਉਂਕਿ ਵੱਡੇ ਵੱਡੇ ਦਾਅਵੇ ਤਾਂ ਜ਼ਰੂਰ ਭਗਵੰਤ ਸਰਕਾਰ ਕਰ ਰਹੀ ਹੈ। ਫਿਲਹਾਲ ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰਕਾਰ ਹੁਣ ਇਸ ਤੇ DGP gaurav yadav ਕੀ ਸਪਸ਼ਟੀਕਰਨ ਆਉਣ ਵਾਲੇ ਸਮੇਂ 'ਚ ਦੇਣਗੇ। ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਦੇ ਸਕਦੇ ਹੋ। ਫਿਲਹਾਲ ਅੱਜ ਦੇ ਕ੍ਰਾਈਮ ਚਾਰਟ 'ਚ ਬਸ ਇੰਨਾ ਹੀ। ਜਲਦੀ ਕ੍ਰਾਈਮ ਸਟੋਰੀ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਤੁਸੀਂ ਵੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।